ਅਜੇ ਮੇਰਾ ਨਾਮ ਦਵਿੰਦਰ ਸਿੰਘ ਹੈ ਮੈਂ ਜੋ ਅੱਜ ਇੱਥੇ ਆਪਣੇ ਕਤਲ ਹੋਇਆ ਮੈਂ ਉਹਦਾ ਤਾਇ ਦਾ ਲੜਕਾ ਹਾਂ ਔਰ ਜਿਸ ਦਾ ਸਾਨੂੰ ਪਹਿਲਾਂ ਪਤਾ ਸੀ ਜੀਰੀ ਉਹ ਅੰਮ੍ਰਿਤਸਰ त्याਗੀ ਆਪਣੇ ਮੈ ਰਿਸ਼ਤੇ ਦੇਦਾ ਸੀ ਆਪਣੇ ਦੋਸਤ ਦੀ ਔਰ ਫਾਨੂੰ ਸਵੇਰੇ ਲੱਗਿਆ ਪਤਾ ਕਿ ਇਸ ਤਰ੍ਹਾਂ ਗੱਲ ਹੋ ਗਈ ਹੈ ਕਿ ਉਹਦਾ ਕੋਈ ਗੋਲੀਆਂ ਮਾਰ ਕੇ ਉਹਦਾ ਕਤਲ ਕਰ ਦਿੱਤਾ ਹੈ ਤੇ ਅਸੀਂ ਬਹੁਤ ਹੈਰਾਨ ਹੈ ਕਿ ਆਪਣੇ ਸਾਨੂੰ ਕੁਝ ਸਮਝ ਨਹੀਂ ਆ ਰਹੀ ਕਿ ਕੀ ਕਿੱਦਾਂ ਹੋਇਆ ਹੈ ਕੀ ਜਾਂ ਪਲੈਨਿੰਗ ਨਾਲ ਹੋਇਆ ਜਾਂ ਕਿਸ ਤਰ੍ਹਾਂ ਹੋਇਆ ਸਾਨੂੰ ਹਲੇ ਕੁਝ ਵੀ ਸਮਝ ਨਹੀਂ ਆ ਰਿਹਾ ਤੇ ਪੁਲਿਸ ਆਪਣੇ ਵੈਰੀਫਾਈ ਕਰਦੀ ਹੈ ਜੋ ਵੀ ਆਪਣੇ ਪੁਲਿਸ ਹੈਗਾ ਫਾਰਟੇ ਸੀਗਾ ਆਪਣੀ ਆਪਣੀ ਪਰਸਨਲ ਗੱਡੀ ਥਾ ਰਹੀ ਉਸੇ ਉਸ ਤੇ ਗਿਆ ਜੀ ਇਹਦੇ ਨਾਲ ਹੋ ਰਿਹਾ ਹਾਂਜੀ ਇੱਕ ਇਹਨਾਂ ਦਾ ਬਰਦਰ ਇਨ ਲਾ ਗਿਆ ਜੀ ਸਾਲਾ ਇਹਨਾਂ ਦਾ ਨਾਲ ਹੀ ਕੀ ਲੱਗਦਾ ਵੀ ਕਿਦੋਂ ਦੀ ਮਾਰੀ ਹੈ ਜਿਸ ਦਾ ਨਹੀਂ ਨਹੀਂ ਇਹ ਇਹ ਆਪਣੇ ਜੀ ਪੂਰਾ ਮਟਰ ਦਾ ਪਲਾਨ ਹੈ ਜੀ ਆਪਣੇ ਜਿਸ ਵਾਰ ਦੇਖਿਆ ਕਿ ਆਪਣੇ ਇਹਨੂੰ ਪੂਰਾ ਪਲੈਨਿੰਗ ਨਾਲ ਮਾਰਿਆ ਗਿਆ ਹੈ ਇਹ ਆਪਣੇ ਐਨ ਰਾਈ ਆਪਣੇ ਆਸਟ੍ਰੇਲੀਆ ਤੋਂ ਆਪਣੇ ਟ੍ਰਾਂਸਪੋਰਟ ਆਏ ਉਹਨਾਂ ਦੀ ਇੱਥੇ ਹੋਰ ਉਹਨਾਂ ਦਾ ਵਧੀਆ ਕਾਰੋਬਾਰ ਚੱਲ ਰਿਹਾ ਉੱਥੇ ਇੱਥੇ ਛੁੱਟੀ ਆਏ ਸੀਗੇ ਆਪਣੇ ਘਰ ਕਿੰਨੀ ਦਿਨ ਹੋਇਆ ਨੂੰ ਹੋ ਗਿਆ ਤਕਰੀਬਨ ਕੋਈ 3 ਤੋਂ 4 ਦਿਨ ਮਹੀਨੇ ਹੋ ਗਏ ਹਨ ਉਹਨਾਂ ਘਰ ਆਏ ਦੇ ਨਹੀਂ ਸੀ ਪਰ ਉਹਨਾਂ ਅਸੀਂ ਕੀ ਕਹਿ ਸਕਦੇ ਹਾਂ ਦੀ ਮੰਗ ਕਰਦੇ ਹਾਂ ਪ੍ਰਸ਼ਾਸਨ ਅਸੀਂ ਇਹੀ ਕਹਿਣਾ ਕਿ ਸਾਨੂੰ ਸਾਨੂੰ ਇਨਸਾਫ ਮਿਲਣਾ ਚਾਹੀਦਾ ਔਰ ਜੋ ਵੀ ਇਹਨਾਂ ਦੇ ਦੋਸ਼ੀ ਆ ਉਹਨਾਂ ਨੂੰ ਤੇ ਸਖਤ ਸਖਤ ਆਪਣੇ ਹਿਸਾਬਾ ਮਿਲਣਾ ਚਾਹੀਦਾ ਇੱਥੇ ਜਿਹੜਾ ਮਰਡਰ ਹੋਇਆ ਹੈ ਇਹ ਮੁੰਡਾ ਸਾਡਾ ਗੁਆਂਢੀ ਹੈ ਜੀ ਸਾਡੇ ਨਾਲ ਹੀ ਪਿੰਡਾ ਚੱਕ ਮੀਰ ਦਾ ਕਦੇ ਸੀ ਇਹ ਆਸਟ੍ਰੇਲੀਆ ਦਾ ਪਿਆਰਾ ਇਹਦੀ ਮਿਸੀ ਵੀ ਜਿਹੜੀ ਬਾਹਰੀ ਹੈ ਤੇ ਸਾਨੂੰ ਸਵੇਰੇ ਪਤਾ ਲੱਗਿਆ ਕਿ ਕਿਸੇ ਨੇ ਉਹਦੀ ਗੋਲੀ ਮਾਰ ਕੇ ਬਈ ਹਤਿਆ ਕਰ ਦਿੱਤੀ ਹੈ ਤੇ ਆਹ ਤੇ ਪ੍ਰਸ਼ਾਸਨ ਅੱਗੇ ਹੀ ਆਹ ਪਹਿਲਾਂ ਸੁਣਦੇ ਹਾਂ ਅੰਬਰਸਾਰ ਉੱਦ ਕਿ ਇਦਾਂ ਨਹੀਂ ਬਾਹਰ ਤਾਂ ਹੁੰਦੀ ਹੈ ਸਾਡੀ ਪ੍ਰਸ਼ਾਸਨਾਂ ਅਗੇ ਹੀ ਬੇਨਤੀ ਹੈ ਕਿ ਇਹਦਾ ਪਤਾ ਲੱਗਣਾ ਚਾਹੀਦਾ ਕਿ ਜਿਹੜੇ ਵੀ ਉਹਦੇ ਗੁਨਾਹਗਾਰ ਨੇ ਉਹਨਾਂ ਨੂੰ ਸਖਤੋ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਬਾਕੀ ਉਹ ਆਪਣੇ ਕਿਦਾ ਯੂਨੀ ਡੈਥ ਹੋ ਗਈ ਦੀ ਹੈ। ਤੇ ਆਪਣੇ ਮਾਂ ਤੇ ਕੁੜੀ ਭੈਣ ਆ ਉਹ ਵੀ ਵਾਰੀ ਆ। ਚਾਹੇ ਪ੍ਰਸ਼ਾਸਨਾਂ ਅਗੇ ਹੀ ਬੇਨਤੀ ਕਰਨੀਆਂ ਕਿ ਪਤਾ ਲੱਗਣਾ ਚਾਹੀਦਾ ਕਿ ਇਹਨੂੰ ਕਿੰਨ ਮਾਰਿਆ। ਇਹ ਜਿਹੜਾ ਐਕਸੀਡੈਂਟ ਹੋਇਆ ਕਿੱਥੇ ਵਾਪਰੇ ਆ। ਇਹ ਇੱਥੇ ਪਰਮਾਨント ਹੋਇਆ ਹੀ। ਉਹ ਗੱਡੀ ਉਹਦੀ ਲੱਗੀ ਤੇ ਡਵਾਈਡਰ ਦੇ ਨਾਲ ਇਹਦਾ ਲੇਟੇ ਰਹੀ ਉਹ। ਤੇ ਇਹਦੇ ਸਵੇਰੇ ਸਾਨੂੰ ਕਿਸੇ ਨੇ ਫੋਨ ਕੀਤਾ ਜਿੱਥੋਂ ਕੋਈ ਸੱਜਣ ਨੇ 205 ਨੇ ਕਿ ਅਦਾਦਾ ਤੁਹਾਡੇ ਪਿੰਡ ਦੇ ਲਾਗੇ ਵੀ ਇਦਾਂ ਦਾ ਡਰੈਸਾ ਮੁੰਡੇ ਦਾ ਤਾਂ ਇਹਨੇ ਕਿਹਾ ਵੀ ਸਾਡਾ ਹੀ ਇਹ ਲੁਕਲੀ ਹੁੰਦਾ ਇੱਕ ਇੱਕ ਸਾਨੂੰ ਮਰਡਰ ਕੇਸ ਰਿਪੋਰਟ ਹੋਇਆ ਇੱਕ ਨਰੋਡ ਜੈਮਲ ਨਰੋਡ ਜੈਮਲ ਸਿੰਘ ਦੇ ਏਰੀਆ ਦਾ ਲੜਕਾ ਹੈ ਹਰਦੇਵ ਸਿੰਘ ਜਿਹੜਾ ਕਾ ਆਸਟ੍ਰੇਲੀਆ ਰਹਿੰਦਾ ਉਹਦੀ ਸਵੇਰੇ ਇਥੋਂ ਡੈਡ ਬੋਡੀ ਮਿਲੀ ਆ ਔਰ ਡੈਡ ਬੋਡੀ ਦੀ ਬੋਡੀ ਤੇ ਬੁਲੇਟ ਇਜਰੀ ਬਾਥ ਹੈ ਵੀ ਉਹਦੇ ਸੋਰ ਇਨਵੈਸਟੀਗੇਟ ਕਰ ਰਹੇ ਆ ਤੇ ਉਹ ਕੋਸ਼ਿਸ਼ ਕਰਾਂਗੇ ਕੇਸ ਜਲਦੀ ਟਰੈਸ ਹੋ ਜਾਵੇ ਸਰ ਕੀ ਲੱਗਦਾ ਗੋਲੀ ਕੁਲੀ ਮਾਰੀ ਲਈ ਹਾਂਜੀ ਬੁਲੇਟ ਇੰਜਰੀ ਜਿਵੇਂ ਦੱਸਿਆ ਕਿ ਉਹਦੀ ਬੁਲੇਟ ਇੰਜਰੀ ਆ ਪੇਟ ਦੇ ਉੱਤੇ ਤੇ ਉਹਦੀ ਜਿਹੜੀ ਗੱਡੀ ਆ Thar ਉਹ ਵੀ ਇੱਥੇ ਮੌਕੇ ਤੇ ਪਾਈ ਗਈ ਸੀ ਸਵੇਰੇ ਸਰ ਕਰਨ ਵਾਲੇ ਲੋਕਾਂ ਨੇ ਦੇਖਿਆ ਔਰ ਉਸ ਤੋਂ ਬਾਅਦ ਪੁਲਿਸ ਨੇ ਤਲਾਸ਼ੀ ਲਈ ਪੁਲਿਸ ਮੌਕੇ ਤੇ ਪਹੁੰਚੀ ਆ ਬਾਕੀ ਇਨਵੈਸਟੀਗੇਟ ਕਰ ਰਹੇ ਆ ਜੋ ਵੀ ਕਾਰਵਾਈ ਹੋਏਗੀ ਫਿਰ ਤੁਹਾਨੂੰ ਅਪਡੇਟ ਦੱਸਾਂਗੇ ਸਰ ਕੋਈ ਹੋਰ ਇਨਵੈਸਟੀਗੇਸ਼ਨ ਦਾ ਹਿੱਸਾ